ਜਾਣਕਾਰੀ। ਤਾਂ ਰਜਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ ਸ਼ਾਮ ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਇਹ ਮੁਲਾਕਾਤ ਕਾਫੀ ਸਮੇਂ ਅੜਚਨਾ ਪਾ ਰਹੀ ਸੀ, ਪਰ ਅੱਜ ਬਲਵੰਤ ਸਿੰਘ ਰਾਜੋਆਣਾ ਵੱਲੋਂ ਮੁਲਾਕਾਤ ਕੀਤੀ ਗਈ ਹੈ।
ਇੱਕ ਨਾ ਜੀ, ਅਸਲ ਗੱਲ ਕੀ ਹੈ, ਪਿਛਲੇ ਦਿਨੀ ਰਾਜੋਆਣਾ ਸਾਹਿਬ ਨੂੰ ਮਤਲਬ ਇੱਥੇ ਰਜਿੰਦਰਾ ਹਸਪਤਾਲ 'ਚ ਚੈੱਕ ਕਰਾ ਕੇ ਗਏ ਨੇ।
ਜੀ।
ਉਹਨਾਂ ਦੀਆਂ ਅੱਖਾਂ ਦੇ ਵਿੱਚ ਕੋਈ ਉਹਨਾਂ ਨੂੰ ਅੱਖਾਂ ਦੇ ਪ੍ਰਤੀ ਪ੍ਰੋਬਲਮ ਹੈ, ਜਿਹੜੇ ਮਤਲਬ ਉਹਦਾ ਇਲਾਜ ਪੀਜੀਆਈ 'ਚ ਹੋਊਗਾ।
ਜੀ ਜੀ।
ਉਹਨਾਂ ਨੂੰ ਕੁਝ ਸਮੇਂ ਬਾਅਦ ਪੀਜੀਆਈ ਲਿਜਾਇਆ ਜਾਊ, ਉੱਥੇ ਉਹਨਾਂ ਦੀਆਂ ਅੱਖਾਂ ਦਾ ਜਿਹੜਾ ਟ੍ਰੀਟਮੈਂਟ ਹੈ ਉਹ ਕੀਤਾ ਜਾਊ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਹੁਣ ਉਮਰ ਦਾ ਤਕਾਜ਼ਾ ਹੋ ਜਾਂਦਾ, ਸਮਾਂ ਬਹੁਤ ਜ਼ਿਆਦਾ ਹੋ ਗਿਆ।
ਹਾਂਜੀ।
ਇਹਦੇ ਕਰਕੇ ਥੋੜਾ ਜਿਹਾ ਉਹਨਾਂ ਉਹ ਹੁਣ ਪਹਿਲਾਂ ਵਾਲੀ ਦਲੇਰੀ ਹੈ ਨਾ, ਪਹਿਲਾਂ ਵਾਲਾ ਕੰਮ ਨਹੀਂ ਰਿਹਾ। ਉਮਰ ਦੇ ਹਿਸਾਬ ਨਾਲ ਬੰਦੇ ਦੇ ਚ ਹਰ ਇੱਕ ਚ ਫਰਕ ਪੈ ਜਾਂਦਾ। ਉਹ ਤਾਂ ਫਿਰ ਵੀ ਧੰਨ ਦੇ ਤਕੜੇ ਨੇ ਜਿਹੜੇ ਇੰਨਾ ਚਿਰ ਦੇ ਬੰਦੇ ਇਸ ਤਰ੍ਹਾਂ ਦੇ ਤਸ਼ੱਦਦ ਹੀ ਕਹਿ ਸਕਦੇ ਆਪਾਂ ਝੱਲ ਰਹੇ ਨੇ।
ਹਾਂਜੀ ਹਾਂਜੀ।
ਤੇ ਹੁਣ ਗੱਲ ਇੱਥੇ ਖੜੀ ਹੈ ਵੀ ਉਹਨਾਂ ਨੇ ਧਾਮੀ ਸਾਹਿਬ ਨੂੰ ਸੱਦਿਆ ਵੀ ਮੇਰੇ ਨਾਲ ਮੁਲਾਕਾਤ ਕਰੋ।
ਜੀ
ਧਾਮੀ ਸਾਹਿਬ ਮੁਲਾਕਾਤ ਕਰਕੇ ਆਏ ਨੇ, ਉਹਨਾਂ ਨੇ ਆਪਦੇ ਜਿਹੜੇ ਜਜ਼ਬਾਤ ਨੇ ਉਹ ਪ੍ਰਗਟ ਕੀਤੇ ਨੇ।
ਜੀ ਜੀ।
ਕਿਉਂਕਿ ਇਹਨਾਂ ਨੇ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਪਹਿਲਾਂ 2011 ਚ ਕੋਈ ਰਾਸ਼ਟਰਪਤੀ ਨੂੰ ਐਪਲੀਕੇਸ਼ਨ ਦਿੱਤੀ ਸੀ ਵੀ ਜਿਹੜੀ ਫਾਂਸੀ ਤੇ ਮੁੜ ਵਿਚਾਰ ਕਰਨ ਦੀ, ਉਹ ਮਤ 14 ਸਾਲ ਹੋ ਗਏ ਜੀ, ਤੇ ਉਹ ਤੇ ਕੋਈ ਵਿਚਾਰ ਨਹੀਂ, ਕੋਈ ਹਾਂ ਨਹੀਂ, ਕੋਈ ਨਾ ਨਹੀਂ।
ਜੀ
ਮਤਲਬ 30 ਸਾਲ ਹੋ ਗਏ ਉਹਨਾਂ ਨੂੰ ਰੋਜ਼ ਮਰਦਿਆਂ ਨੂੰ। ਰੋਜ਼ ਮਰਨਾ ਪੈਂਦਾ ਜਦੋਂ ਕੋਈ ਐਡਾ ਵੱਡਾ ਮਤਲਬ ਫੈਸਲਾ ਹੋ ਜਾਂਦਾ ਤਾਂ ਜਿਹੜਾ ਬੰਦੇ ਦੇ ਖਿਲਾਫ ਫੈਸਲਾ ਹੁੰਦਾ ਉਹਦਾ ਰੋਜ਼ ਮਰਨਾ ਹੋ ਜਾਂਦਾ।
ਸਹੀ ਹੈ।
ਇਹ ਬਹੁਤ ਵੱਡੀ ਮਤਲਬ ਇੱਕ ਤਰਾਸਦੀ ਹੈ ਵੀ ਜਿਹੜਾ ਇਹ ਕੰਮ ਹੋ ਰਿਹਾ। ਦੂਜੀ ਗੱਲ ਇਹ ਹੈ ਜੀ, ਜਿਹੜੇ ਰਾਜੋਆਣਾ ਸਾਹਿਬ ਦੀ ਜਿਹੜੀ ਜੇਲ੍ਹ ਆ ਉਹਦੇ ਉੱਤੇ ਸਿਆਸਤ ਵੱਧ ਹੋ ਰਹੀ ਹੈ।
ਹਾਂਜੀ।
ਕੁਛ ਲੋਕ ਉਹਨਾਂ ਨੂੰ ਸਿਆਸਤ ਦੇ ਵਿੱਚ ਵਰਤ ਕੇ ਆਪਣੀਆਂ ਰਾਜਸੀ ਰੋਟੀਆਂ ਨੇ ਜਿਹੜੀਆਂ ਉਹ ਸੇਕਣੀਆਂ ਚਾਹੁੰਦੇ ਨੇ ਔਰ ਸੇਕ ਰਹੇ ਵੀ ਨੇ ਤੇ ਮੂਹਰੇ ਹੋਰ ਸੇਕਣੀਆਂ ਚਾਹੁੰਦੇ ਵੀ ਨੇ, ਜਿਸ ਕਰਕੇ ਰਾਜੋਆਣਾ ਸਾਹਿਬ ਦਾ ਜਿਹੜਾ ਇਹ ਮਸਲਾ ਹੈ ਉਹ ਅੜਿਆ ਪਿਆ। ਕਿਉਂਕਿ ਮੈਂ ਤੁਹਾਨੂੰ ਦੱਸਦਾ ਜੀ, ਇੱਕ ਪਿੰਕੀ ਕੈਟ ਹੁੰਦਾ ਸੀ ਪਹਿਲਾਂ, ਉਹਨਾਂ ਨੂੰ ਵੀ ਉਸ ਬੰਦੇ ਨੂੰ ਉਮਰ ਕੈਦ ਹੋ ਗਈ ਸੀ, ਸਰਕਾਰ ਸਮੇਂ ਦੀਆਂ ਸਰਕਾਰਾਂ ਨੇ ਬਾਹਰ ਕਰਤਾ।
ਹਾਂਜੀ ਹਾਂਜੀ। ਜੀ ਜੀ।
ਫਿਰ ਉਸ ਤੋਂ ਬਾਅਦ ਇੱਕ ਵਾਰੀ ਕੀ ਹੋਇਆ ਸੀਗਾ ਵੀ ਯੂਪੀ ਪੁਲਿਸ ਨੇ ਬੰਦੇ ਮਾਰਤੇ ਸੀਗੇ ਫੇਕ ਐਨਕਾਊਂਟਰ 'ਚ, ਪੁਲਿਸ ਦੇ 4 ਬੰਦਿਆਂ ਨੂੰ ਉਮਰ ਕੈਦ ਹੋਈ ਸੀ, ਉਹ ਸਮੇਂ ਦੀਆਂ ਸਰਕਾਰਾਂ ਨੇ ਬਾਹਰ ਕੱਢਤੇ।
ਜੀ। ਜੀ।
ਮਤਲਬ ਜਦੋਂ ਇੱਕ ਯੂਪੀ ਦੇ ਬੰਦੇ ਆਪਣੇ ਪੰਜਾਬ ਦੇ ਬੰਦਿਆਂ ਨੂੰ ਮਾਰ ਕੇ ਸਜ਼ਾ ਯਾਫਤਾ ਹੁੰਦੇ ਨੇ, ਉਹਨਾਂ ਨੂੰ ਮਤਲਬ ਫ੍ਰੀ ਕੀਤਾ ਜਾ ਸਕਦਾ, ਫਿਰ ਇਹ ਤਾਂ ਕੋਈ ਵੱਡੀ ਗੱਲ ਨਹੀਂ ਸੀ। ਇਹ ਤਾਂ ਪੰਜਾਬ ਦਾ ਹੀ ਮਸਲਾ ਹੈ, ਪੰਜਾਬ ਦੇ ਵਿੱਚ ਹੋਇਆ ਹੈ।
ਗਲਤ ਹੋਇਆ, ਠੀਕ ਹੋਇਆ, ਉਹ ਗੱਲ ਵੱਖਰੀ ਹੈ।
ਜੀ, ਮੈਂ ਥੋੜਾ ਜਿਹਾ ਚਾਨਣਾ ਪਾਉਣਾ ਰਜਿੰਦਰ ਜੀ, ਜੋ ਮੈਂ ਇਹਨਾਂ ਬਾਰੇ ਪੜ੍ਹਿਆ ਜਾਂ ਦੇਖਿਆ ਹੈ, ਮੈਂ ਇਹਨਾਂ ਨਾਲ ਪਰਸਨਲ ਮਿਲਿਆ ਵੀ ਇਹਨਾਂ ਨੂੰ, ਤਾਂ ਇਹਨਾਂ ਦੀ ਜਿਹੜੇ ਕਿ ਕਾਗਜ਼ਾਂ 'ਚ ਸਜ਼ਾ ਬੋਲੀ ਹੈ, ਜੱਜਮੈਂਟ ਇਹਨਾਂ ਦੀ, ਇਹ ਮੰਨੇ ਹੋਏ ਨੇ, ਇਹਨਾਂ ਨੇ ਆਪਣਾ ਕਬੂਲ ਕੀਤਾ ਹੈ ਜੁਰਮ। ਇਹਨਾਂ ਨੇ ਜਾਂਦੇ ਹੀ, ਇੱਕ ਮਿੰਟ ਸੁਣੋ, ਇਹਨਾਂ ਨੇ ਜਾਂਦੇ ਹੀ ਕਹਿਤਾ ਸੀ, ਕਹਿੰਦੇ ਵੀ ਹਾਂ ਮੇਰੇ ਤੋਂ ਗਲਤੀ ਹੋਈ ਹੈ, ਪਰ ਕਹਿੰਦੇ ਮੈਨੂੰ ਪਤਾ ਨਹੀਂ ਸੀ ਵੀ ਇਹ ਬੰਬ ਬਲਾਸਟ ਕਰਨਾ ਹੈ, ਸੀਐਮ ਜਿਹੜੇ ਸਾਡੇ ਸੀਗੇ ਸਾਬਕਾ ਬੇਅੰਤ ਸਿੰਘ, ਉਹਨਾਂ ਦੇ ਲਈ ਤਿਆਰ ਕਰਵਾਇਆ ਜਾ ਰਿਹਾ।
ਹਾਂ, ਇਹਨਾਂ ਨੇ ਕਬੂਲ ਕੀਤਾ।
ਕਹਿੰਦੇ ਹਾਂ ਮੈਂ ਪਲਾਨ ਕੀਤਾ ਸੀ ਬੰਬ ਕਿੱਦਾਂ ਤਿਆਰ ਹੁੰਦਾ, ਪਰ ਕਹਿੰਦੇ ਮੈਨੂੰ ਪਤਾ ਨਹੀਂ ਸੀ, ਜੇ ਪਤਾ ਹੁੰਦਾ ਤਾਂ ਮੈਂ ਕਦੇ ਵੀ ਨਾ ਕਰਦਾ। ਔਰ ਡਾਕਟਰ ਸਾਹਿਬ, ਗੱਲ ਮੈਂ ਤਾਂ ਦੱਸ ਰਿਹਾ ਕਿਉਂਕਿ ਅੱਜ ਪੂਰੇ 19 ਸਾਲ ਹੋ ਗਏ ਇਹਨਾਂ ਨੂੰ ਅੰਦਰ ਹੋਏ ਨੂੰ, ਫਾਂਸੀ ਸਜ਼ਾ ਹੋਈ ਉਹ ਰੁਕੀ।
29।
ਦੇਖੋ ਇਹ ਮੇਰੀ ਗੱਲ ਸੁਣੋ, ਇੱਕ ਕਤਲ ਵੀ ਕਰਦਾ ਨਾ ਬੰਦਾ, 14 ਸਜ਼ਾ ਹੁੰਦੀ ਹੈ, 14 ਸਾਲ ਬੰਦਾ ਬਾਹਰ ਆ ਜਾਂਦਾ, ਪਰ ਇਹਨਾਂ ਨੂੰ ਤਾਂ ਕੋਈ ਫਰਲੋ ਨਹੀਂ ਮਿਲਦੀ, ਕੋਈ ਪਰੋਲ ਨਹੀਂ ਮਿਲਦੀ। ਕਿੰਨੀ ਸ਼ਰਮ ਦੀ ਗੱਲ ਹੈ ਸਰਕਾਰਾਂ ਦੇ ਲਈ।
ਦੇਖੋ, ਜਿਹੜੀ ਇਹ ਹੁੰਦੀ ਹੈ ਨਾ ਜੀ ਫਰਲੋ ਵਗੈਰਾ, ਜਿਹੜੇ ਉਹ ਉਮਰ ਕੈਦ ਹੁੰਦੀ ਹੈ ਜਿਹੜੀ ਨਾਰਮਲ, ਇਹ ਜਿਹੜੀ ਤਾ ਉਮਰ ਕੈਦ ਹੁੰਦੀ ਹੈ, ਇਹ ਮਤਲਬ ਆਖਰੀ ਦਮ ਤੱਕ ਹੁੰਦੀ ਹੈ।
ਜੀ ਜੀ
ਇਹ ਤਾਂ ਪਤਾ ਨਹੀਂ ਹਲੇ ਵੀ ਇਹਦੇ ਚ ਕਨਵਰਟ ਕੀਤੀ ਹੈ ਜਾਂ ਨਾ ਕੀਤੀ ਹੈ, ਮਤਲਬ ਵੀ ਕੀ ਹਲੇ ਤਾਂ ਪਏ ਆ ਰਾਸ਼ਟਰਪਤੀ ਸਾਹਿਬ ਕੋਲੇ, ਆਪਣੇ ਮੈਡਮ ਕੋਲੇ ਕਾਗਜ਼, ਉਹਨਾਂ ਦੇ ਮੁਤਾਬਕ ਜੋ ਕੋਈ ਉਹ ਫੈਸਲਾ ਕਰਨਗੇ ਉਹ ਸੋਚਣਗੇ ਬੰਦੇ।
ਜੀ
ਗੱਲ ਤਾਂ ਇਹ ਹੈ ਵੀ ਜਿਹੜੇ ਮਤਲਬ ਰਾਜਸੀ ਲੋਕਾਂ ਨੇ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਇਹਨਾਂ ਦਾ ਕੋਈ ਬਹੁਤਾ ਪੱਖ ਤਕੜੇ ਤਰੀਕੇ ਨਾਲ ਨਹੀਂ ਲਿਆ, ਕਿਉਂਕਿ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨਹੀਂ ਪਈਆਂ।
ਜੀ।
ਜੇ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈਣ ਤਾਂ ਸਿਆਣੇ ਬੰਦੇ ਤੇ ਪੜ੍ਹੇ ਲਿਖੇ ਸਾਬਕਾ ਜੱਜ, ਸਾਬਕਾ ਵਕੀਲ ਹੋਰ ਨੇ ਜਿਹੜੇ ਮਤਲਬ ਉਹ ਇਹਦੇ ਵਿੱਚ ਆਉਣ, ਆ ਰਲ ਮਿਲ ਕੇ ਸਾਰੇ ਨੇ ਜਿਹੜੇ ਇਸ ਮਸਲੇ ਨੂੰ ਨਜਿੱਠਣ। ਗੱਲ ਕਰ, ਬਦਕਿਸਮਤੀ ਪੰਜਾਬ ਦੀ ਇਹ ਹੈ ਵੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਸੈਂਟਰ ਸਰਕਾਰ ਨਹੀਂ ਪਵਾ ਰਹੀ। ਇਸ ਕਰਕੇ ਜਿਹੜੇ ਸਿੱਖਾਂ ਦੇ ਇਹ ਸੰਜੀਦਾ ਮਸਲੇ ਨੇ ਇਹ ਉਲਝੇ ਪਏ ਨੇ।
ਜੀ
ਮਤਲਬ ਸਿੱਖ ਸਮਾਜ ਨੂੰ ਸਭ ਤੋਂ ਪਹਿਲਾਂ ਤਾਂ ਇਹ ਮੰਗ ਕਰਨੀ ਚਾਹੀਦੀ ਹੈ ਵੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਪੈਣ।
ਜੀ ਜੀ।
ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਨਹੀਂ ਪੈਂਦੀਆਂ, ਜਿਹੜੇ ਇਸ ਤਰ੍ਹਾਂ ਦੇ ਇਹ ਵੱਡੇ ਮਸਲੇ ਨੇ ਇਹ ਇਸੇ ਤਰ੍ਹਾਂ ਹੀ ਉਲਝੇ ਰਹਿਣਗੇ, ਕਿਉਂਕਿ ਕੁਝ ਲੋਕ ਰਾਜਸੀ ਮਫਾਦਾਂ ਦੇ ਕਾਰਨ ਇਹਨਾਂ ਚੀਜ਼ਾਂ ਨੂੰ ਵਰਤ ਰਹੇ ਨੇ, ਇਸ ਕਰਕੇ ਉਹਨਾਂ ਨੂੰ ਕੋਈ ਤਣ ਪੱਤਣ ਨਹੀਂ ਲਾ ਰਹੇ। ਹੋ ਸਕਦਾ ਵੀ 2026 ਦੇ ਵਿੱਚ ਇਹਨਾਂ ਦੀ ਰਿਹਾਈ ਕੋਈ ਬੀਜੇਪੀ ਸਰਕਾਰ ਵੱਲੋਂ ਹੋ ਜੇ, ਤਾਂ ਕਿ 2027 ਦੀਆਂ ਵੋਟਾਂ ਦੇ ਵਿੱਚ ਮਤਲਬ ਸਾਰੇ ਸਿੱਖ ਜਗਤ ਨੂੰ ਇਹਨਾਂ ਦੇ ਉਸ ਹਿਸਾਬ ਨਾਲ ਪਿੱਛੇ ਲਾ ਕੇ।
ਇੱਕ ਮਿੰਟ ਡਾਕਟਰ ਸਾਹਿਬ, ਇੱਕ ਮਿੰਟ ਮੈਂ ਰੋਕਣਾ ਚਾਹਾਂਗਾ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਤੇ ਆਉਣਾ ਚਾਹਾਂਗਾ ਕਿ ਅੱਜ ਜਿਹੜੀ ਹਰਿੰਦਰ ਧਾਮੀ ਨੇ ਮੁਲਾਕਾਤ ਕੀਤੀ ਹੈ, ਉਹਨਾਂ ਨੇ ਇੱਕ ਚਿੱਠੀ ਦਿੱਤੀ ਹੈ ਲਿਖਤੀ ਰਾਜੋਆਣਾ ਜੀ ਨੂੰ।
ਹਾਂ
ਉਹਨਾਂ ਨੇ ਕਿਹਾ ਵੀ ਜਦੋਂ ਪ੍ਰਕਾਸ਼ ਸਿੰਘ ਬਾਦਲ ਸਰਕਾਰ ਸੀ ਤਾਂ ਬਾਦਲ ਸਰਕਾਰ ਨੇ ਬਹੁਤ ਜ਼ੋਰ ਲਾਇਆ ਕੇਂਦਰ ਸਰਕਾਰ ਨੂੰ ਇਹ ਸਜ਼ਾ ਰੋਕਣ ਦੇ ਲਈ, ਪਰ ਕਹਿੰਦੇ ਯਾਨੀ ਕਿ ਰਾਜੋਆਣਾ ਜੀ ਕਿੱਥੇ ਪਿੱਛੇ ਹਟੇ। ਦੇਖੋ ਉਹ ਮੁੱਦਾ ਸਾਰਿਆਂ ਨੂੰ ਪਤਾ ਹੈ ਕਿ ਰਾਜੋਆਣਾ ਨੂੰ ਉਹਨਾਂ ਨੇ ਕਿਹਾ ਸੀ ਵੀ ਸਾਡੇ ਅਸੀਂ ਤਾਂ ਕਰਾਵਾਂਗੇ ਜੇ ਸਾਡੇ ਚੋਣਾਂ ਜਿੱਤੋਗੇ। ਉਸ ਸਮੇਂ ਰਾਜੋਆਣਾ ਨੇ ਚੋਣਾਂ ਲੜਨ ਤੋਂ ਮਨਾ ਕਰਤਾ ਸੀ, ਮੈਂ ਰਾਜਨੀਤੀ ਵਿੱਚ ਨਹੀਂ ਆਣਾ। ਔਰ ਅੱਜ ਹਰਿੰਦਰ ਧਾਮੀ ਉਹੀ ਸ਼੍ਰੋਮਣੀ ਅਕਾਲੀ ਦਲ ਦਾ ਉੱਥੇ ਯਾਨੀ ਕਿ ਉਹਨਾਂ ਨੂੰ ਵਧੀਆ ਬਣਾ ਕੇ ਗਏ ਉਹਨਾਂ ਸਾਹਮਣੇ ਮੂਰਤੀ।
ਦੇਖੋ ਜੀ, ਫਿਰ ਇਹੀ ਤਾਂ ਗੱਲ ਗਲਤ ਹੈ ਨਾ, ਮਤਲਬ ਜਿਹੜੇ ਇਹ ਨੇ ਇਸ ਤਰ੍ਹਾਂ ਦੇ ਮਸਲੇ ਨੇ, ਇਹ ਸਿਆਸੀ ਇਹਨਾਂ ਵਾਸਤੇ ਰਾਜੋਆਣਾ ਜਾਂ ਹੋਰ ਇਸ ਤਰ੍ਹਾਂ ਦੇ ਬੰਦੇ ਨੇ ਜਿਹੜੇ ਇਹਨਾਂ ਵਾਸਤੇ ਕੋਈ MLA ਦੀ ਸੀਟ ਜਾਂ MP ਦੀ ਸੀਟ ਹੈ ਜਿਹੜੀ, ਉਹ ਕੋਈ ਮਾਇਨੇ ਨਹੀਂ ਰੱਖਦੀ ਇਹਨਾਂ ਦੇ ਕੱਦ ਮੁਤਾਬਕ।
ਜੀ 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 ਜੀ
ਇਹਨਾਂ ਦੇ ਕੱਦ ਕਿਤੇ ਜ਼ਿਆਦਾ ਉੱਚੇ ਨੇ ਇਹਨਾਂ ਚੀਜ਼ਾਂ ਨਾਲੋਂ। ਗੱਲ ਕਰ ਵੀ ਠੀਕ ਹੈ, ਸਿਆਸੀ ਲੋਕ ਨੇ ਜਿਹੜੇ ਉਹ ਇਸ ਤਰ੍ਹਾਂ ਮਤਲਬ ਹੱਥ ਕੰਡੇ ਜਿਹੇ ਅਪਣਾ ਕੇ ਇਹਨਾਂ ਨੂੰ ਵਰਤ ਰਹੇ ਨੇ ਜਾਂ ਵਰਤਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਨਹੀਂ ਵਰਤਣਾ ਚਾਹੀਦਾ, ਕਿਉਂਕਿ ਇਹ ਜਿਹੜੇ ਲੋਕ ਨੇ, ਠੀਕ ਹੈ, ਚਾਹੇ ਇਹਨਾਂ ਦਾ ਅਪਰਾਧ ਹੈ, ਚਾਹੇ ਕੋਈ ਕੁਛ ਵੀ ਹੈ, ਮਤਲਬ ਲੋਕ ਇਹਨਾਂ ਨੂੰ ਜਿੰਦਾ ਸ਼ਹੀਦ ਮੰਨਦੇ ਨੇ ਤੇ ਇਹਨਾਂ ਨੂੰ ਸਨਮਾਨ ਦਿੰਦੇ ਨੇ।
ਹਾਂ
ਇਸ ਕਰਕੇ ਇਹਨਾਂ ਦੇ ਸਨਮਾਨ ਦੇ ਪ੍ਰਤੀ ਸਾਰਿਆਂ ਦਾ, ਜਦੋਂ ਸਾਰਾ ਪੰਜਾਬ, ਅੱਧਾ ਪੰਜਾਬ ਇਹਨਾਂ ਨੂੰ ਸਨਮਾਨ ਦਿੰਦਾ, ਤਾਂ ਇਹ ਮੰਨੋ ਵੀ ਸਾਰਾ ਹੀ ਮੰਨਿਆ ਜਾਂਦਾ ਫਿਰ ਵੀ ਸਾਰਾ ਪੰਜਾਬ ਦੇ ਵਿੱਚ ਇਹਨਾਂ ਦੀ ਮਾਰਕੀਟ ਵੈਲਿਊ ਹੈਗੀ ਹੈ। ਸਿਆਸੀ ਵੈਲਿਊ ਨਾਲੋਂ ਮਾਰਕੀਟ ਵੈਲਿਊ ਇਹਨਾਂ ਦੀ ਜ਼ਿਆਦਾ ਆ। ਲੋਕ ਇਹਨਾਂ ਨੂੰ ਰੱਬ ਵਾਂਗੂ ਪੂਜਦੇ ਨੇ, ਲੋਕ ਇਹਨਾਂ ਦੇ ਨਾਂ ਤੇ ਜੈਕਾਰੇ ਬੁਲਾਉਂਦੇ ਨੇ।
ਜੀ।
ਇਸ ਕਰਕੇ ਇਹਨਾਂ ਨੂੰ ਵੀ ਥੋੜਾ ਜਿਹਾ ਇਸ ਤਰ੍ਹਾਂ ਚਾਹੀਦਾ ਵੀ ਸਿਆਸੀ ਜਿਹੜਾ ਪਲੇਟਫਾਰਮ ਹੈ ਉਹ ਤੋਂ ਥੋੜਾ ਜਿਹਾ ਸਾਈਡ ਤੇ ਹੋ ਕੇ ਧਾਰਮਿਕ ਸਿੱਖੀਜ਼ਮ ਵਾਲੇ ਪਾਸੇ ਥੋੜਾ ਜਿਹਾ ਵੱਧ ਧਿਆਨ ਦੇਣ, ਤਾਂ ਕਿ ਜਿਹੜੇ ਸਿੱਖ ਸੰਗਤ ਜਿਹੜੀ ਖਿੰਡੀ ਪਈ ਹੈ ਉਸ ਨੂੰ ਇਕੱਠਾ ਕੀਤਾ ਜਾ ਸਕੇ ਇੱਕ ਝੰਡੇ ਥੱਲੇ। ਇਹਨਾਂ ਨੇ ਇੱਕ ਚਿੱਠੀ ਵੀ ਗੁਪਤ, ਮਤਲਬ ਬੰਦ ਲਿਫਾਫਾ ਚਿੱਠੀ ਵੀ ਦਿੱਤੀ ਹੈ ਧਾਮੀ ਸਾਹਿਬ ਨੂੰ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਪਹੁੰਚੇਗੀ ਅਤੇ ਉੱਥੇ ਜਾ ਕੇ ਹੀ ਪੜ੍ਹ ਕੇ ਦੇਖਿਆ ਜਾਵੇਗਾ ਉਹਨਾਂ ਦੇ ਵਿੱਚ ਉਹਨਾਂ ਨੇ ਕੀ ਗੱਲਾਂ ਲਿਖੀਆਂ ਨੇ। ਉਹ ਤਾਂ ਜਦੋਂ ਚਿੱਠੀ ਖੁੱਲੇਗੀ ਫੇਰ ਪਤਾ ਲੱਗੇਗਾ। ਗੱਲ ਕਰ ਇਹ ਹੈ ਵੀ ਹੁਣ ਜਿਹੜੀ ਇਹਨਾਂ ਦੇ ਕੰਮ ਦੀ ਕਮਾਂਡ ਹੈ ਉਹ ਸ਼੍ਰੋਮਣੀ ਕਮੇਟੀ ਤੋਂ ਹਟ ਕੇ ਸ਼ਾਇਦ ਅਕਾਲ ਤਖਤ ਸਾਹਿਬ ਦੇ ਹੱਥ ਚਲੀ ਜਾਵੇ ਤੇ ਅਕਾਲ ਤਖਤ ਸਾਹਿਬ ਇਹ ਤੋਂ ਬਾਅਦ ਪੈਰਵਾਈ ਕਰਨ।
ਕਿਉਂਕਿ ਅੱਜ ਸਾਫ਼ ਤੌਰ ਤੇ ਤੁਸੀਂ ਸਹੀ ਕਹਿ ਰਹੇ ਹੋ, ਚਿੱਠੀ ਦਿੱਤੀ ਗਈ ਹੈ ਔਰ ਧਾਮੀ ਸਾਹਿਬ ਨੇ ਵੀ ਕਿਹਾ ਵੀ ਹੁਣ ਅਸੀਂ ਅਕਾਲ ਤਖਤ ਸਾਹਿਬ ਦੇ ਜਿਹੜੇ ਉੱਥੇ ਪੰਜ ਪਿਆਰੇ ਹੈ ਉਹ ਫੈਸਲਾ ਲੈਣਗੇ, ਚਿੱਠੀ ਪੜ੍ਹਨਗੇ। ਇਹ ਤੁਸੀਂ ਸਹੀ ਗੱਲ ਕਹਿ ਰਹੇ ਹੋ, ਚਿੱਠੀ ਵਾਕਈ ਦਿੱਤੀ ਗਈ ਹੈ। ਔਰ ਤੁਹਾਨੂੰ ਇੱਕ ਹੋਰ ਅਪਡੇਟ ਦੇ ਦਿੰਦਾ ਕਿ ਜਿਹੜੇ ਰਾਜੋਆਣਾ ਨੇ ਯਾਨੀ 18 ਸਾਲ ਹੋ ਗਏ ਨੇ ਉਹਨੂੰ ਕੱਟੇ ਹੋਏ ਤੇ ਇਹਨਾਂ ਨੂੰ ਬੰਦੀ ਸਿੰਘ ਵੀ ਕਿਹਾ ਜਾਂਦਾ ਹੈ। ਪੂਰਾ ਪੰਜਾਬ ਇਹਨਾਂ ਨਾਲ ਖੜਦਾ ਹੈ। ਜਿਵੇਂ ਤੁਸੀਂ ਕਿਹਾ ਕੱਦ ਉੱਚਾ ਹੈ, ਕੱਦ ਵਾਕਈ ਬਹੁਤ ਉੱਚਾ ਹੈ, ਲੋਕ ਇਹਨਾਂ ਪਿੱਛੇ ਖੜਦੇ ਨੇ, ਪੂਰਾ ਪੰਜਾਬ ਖੜਦਾ ਹੈ। ਜਦੋਂ ਵੀ ਗੱਲ ਆਉਂਦੀ ਹੈ ਬੰਦੀ ਸਿੰਘਾਂ ਦੀ ਰਿਹਾਈ ਤਾਂ ਕੇਂਦਰ ਸਰਕਾਰ ਸਾਡੇ ਨਾਲ ਖੇਡ ਜਾਂਦੀ ਹੈ ਹਰ ਵਾਰ ਸਿਆਸਤ। ਤੁਸੀਂ ਕਿਹਾ ਵੀ 26 'ਚ ਇਹ ਕੱਢਣਗੇ, 26 'ਚ ਪਤਾ ਨਹੀਂ ਕੱਢਣਗੇ ਨਹੀਂ ਕੱਢਣਗੇ। ਤੁਸੀਂ ਇਹ ਵੀ ਦੱਸਿਆ ਵੀ ਉਹ ਪਰਸੋਂ ਹਸਪਤਾਲ ਤੋਂ ਆਏ ਨੇ, ਉਹਨਾਂ ਦੀ ਹਾਲਤ ਬੜੀ ਖਰਾਬ ਹੈ, ਮੈਨੂੰ ਇਸ ਗੱਲ ਦਾ ਪਤਾ ਲੱਗ ਗਿਆ। ਔਰ ਮੈਂ ਤੁਹਾਨੂੰ ਦੱਸਦਾ ਡਾਕਟਰ ਸਾਹਿਬ, ਦਰਸ਼ਕਾਂ ਨੂੰ ਵੀ, ਜੇ ਇਹਨਾਂ ਦੇ ਉੱਪਰ ਪੰਜਾਬੀ ਯੂਨੀਵਰਸਿਟੀ 'ਚ ਇੱਕ ਬਾਇਓਗ੍ਰਾਫੀ ਬਣ ਰਹੀ ਹੈ, ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਨਸ਼ਾ ਛਡਾਇਆ, ਜਿਵੇਂ ਤੁਸੀਂ ਕਿਹਾ ਗੁਰਸਿੱਖੀ, ਤਾਂ ਮੈਂ ਇਹਨਾਂ ਦੀ ਪਰਸਨਲ ਇੰਟਰਵਿਊ ਕਰਨ ਗਿਆ ਸੀ, ਇੰਟਰਵਿਊ ਨਹੀਂ ਕਰ ਸਕੇ ਜੇਲ੍ਹ 'ਚ। ਹਾਂ, ਮੈਂ ਗੱਲਬਾਤ ਕੀਤੀ ਇਹਨਾਂ ਨਾਲ। ਇਹ ਅੱਜ ਕੱਲ੍ਹ ਪਟਿਆਲਾ ਜੇਲ੍ਹ ਦੇ ਵਿੱਚ ਗੁਰਦੁਆਰੇ ਵਿੱਚ ਸੇਵਾ ਨਿਭਾ ਰਹੇ ਨੇ ਤੇ ਹੋਰ ਬਹੁਤ ਸਾਰੇ ਲੋਕਾਂ ਨੂੰ ਇਹਨਾਂ ਨੇ ਗੁਰਸਿੱਖੀ ਨਾਲ ਜੋੜਿਆ ਹੋਇਆ। ਤਾਂ ਤੁਹਾਨੂੰ ਲੱਗਦਾ ਨਹੀਂ ਵੀ ਅਜੇ ਇੱਕ ਵਿਅਕਤੀ ਨੂੰ ਮੌਕਾ ਦੇਣਾ ਚਾਹੀਦਾ ਹੈ?
ਦੇਖੋ ਜੀ, ਮੌਕਾ ਦੇਣਾ ਚਾਹੀਦਾ। ਕਈ ਵਾਰੀ ਕੀ ਹੁੰਦਾ ਵੀ ਕਿਸੇ ਟਾਈਮ ਕੋਈ ਬੰਦਾ, ਕਿਉਂਕਿ ਏਜ ਦਾ ਫੈਕਟਰ ਹੁੰਦਾ ਜੀ, ਉਸ ਸਮੇਂ ਜਦੋਂ ਘਟਨਾ ਵਾਪਰੀ ਉਦੋਂ ਇਹਨਾਂ ਦੀ ਏਜ 30-35 ਸਾਲ ਹੋਊਗੀ, ਅੱਜ ਇਹਨਾਂ ਦੀ ਉਮਰ 60 ਤੋਂ ਉੱਪਰ ਹੋ ਚੁੱਕੀ ਹੈ।
ਜੀ ਜੀ ਜੀ
ਇਸ ਕਰਕੇ ਜਿਹੜੀ ਉਮਰ ਦੇ ਹਿਸਾਬ ਨਾਲ ਸਿਆਣਪ ਹੁੰਦੀ ਹੈ, ਉਮਰ ਦੇ ਤਕਾਜ਼ੇ ਹੁੰਦੇ ਨੇ, ਉਹ ਸਾਰਾ ਕੁਝ ਇਹਨਾਂ ਦੇ ਪੱਲੇ ਆ ਗਿਆ ਤੇ ਇਹ ਸਭ ਕੁਝ ਜਾਣਦੇ ਨੇ।
ਜੀ
ਹੁਣ ਨਹੀਂ ਇਹ ਕਹਿੰਦੇ ਵੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣ। ਹੁਣ ਇਹ ਸਿੱਖੀ ਦੇ ਬੂਟੇ ਦੇ ਵਿੱਚ ਮਤਲਬ ਜਿਵੇਂ ਆਪਾਂ ਕਹੀਏ ਪ੍ਰਫੁੱਲਤ ਕਰਨ ਵਾਸਤੇ ਪਾਣੀ ਪਾਉਣ ਦੀ ਕੋਸ਼ਿਸ਼ ਕਰਨਗੇ ਤੇ ਕਰਵਾਉਣੀ ਵੀ ਚਾਹੀਦੀ ਹੈ। ਜੇ ਮਤਲਬ ਇਹਨਾਂ ਦਾ ਗੱਲ ਕਰ ਇਹ ਹੈ ਜੀ, ਕੁਝ ਲੋਕ ਇਹਨਾਂ ਨੂੰ ਜਿਹੜਾ ਇਹਨਾਂ ਦਾ ਮਸਲਾ ਹੈ, ਇਹ ਜਿਹੜੇ ਜਿਨ੍ਹਾਂ ਦੇ ਨਾਲ ਆ ਉਹਨਾਂ ਦੇ ਮੱਥੇ ਨਹੀਂ ਇਹਨਾਂ ਨੂੰ ਲੱਗਣ ਦਿੰਦੇ।
ਜੀ।
ਇਸ ਕਰਕੇ ਜੇ ਦੋਨਾਂ ਧਿਰਾਂ ਨੂੰ ਕੋਈ ਸਾਂਝੇ ਬੰਦੇ ਬਹਿ ਕੇ ਸ਼੍ਰੋਮਣੀ ਕਮੇਟੀ ਦੇ ਜੋ ਜਿੰਨਾ ਲੋਕਾਂ ਦਾ ਜਾਨੀ ਨੁਕਸਾਨ ਹੋਇਆ ਉਹ ਪਰਿਵਾਰ ਤੇ ਇਹ ਪਰਿਵਾਰ ਇੱਕ ਥਾਂ ਇਕੱਠੇ ਬੈਠ ਕੇ ਇਸ ਤੇ ਵਿਚਾਰ ਕਰਨ, ਵਿਚਾਰ ਕਰਨ ਤੋਂ ਬਾਅਦ ਜੋ ਵੀ ਕੋਈ ਕਾਰਵਾਈ ਹੋਵੇ ਉਹ ਕੀਤੀ ਜਾ ਸਕਦੀ ਹੈ। ਮੈਂ ਨਹੀਂ ਸਮਝਦਾ ਇਸ ਗੱਲ ਨੂੰ ਵੀ ਜੇ 10 ਬੰਦੇ ਸਿਆਣੇ ਹੋ ਜਾਣ, ਧਾਮੀ ਸਾਹਿਬ ਵਰਗੇ ਹੋਣ, ਜਥੇਦਾਰ ਸਾਹਿਬ ਵਰਗੇ ਹੋਣ, ਹੋਰ ਹੋਣ, ਸਾਬਕਾ ਜਥੇਦਾਰ ਹੋਣ, ਇਹ ਸਾਰੇ ਮਿਲ ਬੈਠ ਕੇ ਇਹਨਾਂ ਦਾ ਮਸਲਾ ਹੱਲ ਕਰਵਾ ਸਕਦੇ ਨੇ। ਪਰ ਸਿਆਸਤ ਇਹਦੇ ਉੱਤੇ ਬਹੁਤ ਜ਼ਿਆਦਾ ਭਾਰੂ ਹੈ।
ਜੀ।
ਇਸ ਕਰਕੇ ਮੈਂ ਤਾਂ ਇਹ ਕਹਿਣਾ ਹੁੰਦਾ ਵੀ ਕੱਲੇ ਬੰਦੀ ਸਿੰਘ ਕੀ ਹਿੰਦੁਸਤਾਨ ਦਾ 8500 ਬੰਦਾ ਬਾਹਰਲੇ ਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹੈ, ਜਿਹੜਾ ਉਹਨਾਂ ਨੂੰ ਵੀ ਛੁਡਾਉਣਾ ਚਾਹੀਦਾ।
ਜੀ ਜੀ।
5.75 ਲੱਖ ਬੰਦਾ ਹਿੰਦੁਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਵੀ ਬੈਠਾ ਹੈਗਾ। ਜੇ ਉਹਨਾਂ ਨੇ ਕੋਈ ਛੋਟੇ-ਮੋਟੇ ਕ੍ਰਾਈਮ ਕੀਤੇ ਨੇ, ਉਹਨਾਂ ਨੇ ਬਹੁਤ ਸਜ਼ਾਵਾਂ ਭੁਗਤ ਲਈਆਂ, ਉਹਨਾਂ ਦੀ ਕੋਈ ਬੰਦਾ ਜ਼ਮਾਨਤ ਨਹੀਂ ਭਰਾਉਂਦਾ, ਉਹਨਾਂ ਵਾਸਤੇ ਵੀ ਮਤਲਬ ਇਸ ਤਰ੍ਹਾਂ ਦੇ ਕੋਈ ਕਾਨੂੰਨ ਬਣਨੇ ਚਾਹੀਦੇ ਨੇ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪੜ੍ਹੇ ਲਿਖੇ ਲੋਕ ਆ ਜਾਣ, ਸਾਬਕਾ ਜੱਜ ਆ ਜਾਣ, ਤਾਂ ਮਤਲਬ ਜਿਹੜਾ ਹਿੰਦੁਸਤਾਨ ਦੀ ਨੁਹਾਰ ਬਦਲ ਸਕਦੀ ਹੈ। ਕਿਉਂਕਿ ਸੰਵਿਧਾਨ ਦੇ ਵਿੱਚ ਜੋ ਅਮੈਂਡਮੈਂਟ ਚਾਹੀਦੀ ਹੈ, ਜੋ ਕਰਨੀ ਚਾਹੀਦੀ ਹੈ, ਉਹ ਧਰਾਤਲ ਤੇ ਜਿਹੜੇ ਬੰਦੇ ਨੇ ਉਹਨਾਂ ਨਾਲੋਂ ਕੰਟੈਕਟ ਕਰਨਗੇ ਤਾਂ ਸਾਰੀ ਗੱਲ ਦਾ ਪਤਾ ਲੱਗ ਸਕਦਾ ਤੇ ਆਉਣ ਵਾਲਾ ਸਮਾਂ ਜਿਹੜਾ ਉਹ ਚੰਗਾ ਹੋ ਸਕਦਾ।
ਉਹ ਵਧੀਆ ਹੋ ਸਕਦਾ।
ਜਿਹੜੇ ਲੋਕ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹ ਆਪਦੇ ਪਰਿਵਾਰਾਂ ਕੋਲੇ ਜਾ ਸਕਦੇ ਨੇ, ਜਿਨ੍ਹਾਂ ਦਾ ਨੁਕਸਾਨ ਹੋ ਗਿਆ ਉਹ ਮਾਫੀਨਾਮਾ ਵੀ ਦੇ ਸਕਦੇ ਨੇ।
ਉਹ
ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਜੇ ਸ਼ੁਰੂ ਕੀਤੀਆਂ ਨੇ ਕਰ ਦੇਣ ਜਾਂ ਕੋਈ ਬਦਲਾਅ ਆ ਜੇ ਇਸ ਤਰ੍ਹਾਂ ਦਾ, ਤਾਂ ਪੰਜਾਬ ਦਾ ਮਾਹੌਲ, ਹਿੰਦੁਸਤਾਨ ਦਾ ਮਾਹੌਲ, ਅੱਤਵਾਦ ਦਾ ਜਿਹੜਾ ਦੌਰ ਹੈ ਉਹ ਖਤਮ ਹੋ ਕੇ ਸ਼ਾਂਤੀਪੂਰਵਕ ਅਮਨ ਸ਼ਾਂਤੀ ਦਾ ਯੁੱਗ ਹੈ ਜਿਹੜਾ ਭਾਈਚਾਰਕ ਸਾਂਝ ਮਤਲਬ ਉਹ ਕਾਇਮ ਹੋ ਸਕਦੀ ਹੈ।
ਜੀ। ਸੋ ਰਜਿੰਦਰ ਜੀ, ਤੁਸੀਂ ਸਾਨੂੰ ਅੱਜ ਦੀ ਅਪਡੇਟ ਦਿੱਤੀ, ਜਿਹੜੀ ਮੁਲਾਕਾਤ ਹੋਈ ਹੈ ਬਲਵੰਤ ਸਿੰਘ ਰਾਜੋਆਣਾ ਤੇ ਰਜਿੰਦਰ ਧਾਮੀ ਦੀ, ਤੇ ਮੈਂ ਚੈਨਲ ਵੱਲੋਂ ਤੇ ਆਪਣੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ, ਸਾਡੇ ਨਾਲ ਅਕਸਰ ਹੀ ਜੁੜਦੇ ਨੇ ਤੇ ਬੜਾ ਵਧੀਆ ਮੁੱਦਾ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਜੋ ਕਿ ਪਟਿਆਲਾ ਜੇਲ੍ਹ 'ਚ ਬੰਦ ਨੇ, ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਧਾਮੀ ਵੱਲੋਂ ਉਹਨਾਂ ਨਾਲ ਕੀਤੀ ਗਈ ਮੁਲਾਕਾਤ, ਇੱਕ ਬੰਦ ਚਿੱਠੀ ਦਿੱਤੀ ਗਈ ਹੈ ਬਲਵੰਤ ਸਿੰਘ ਰਾਜੋਆਣਾ ਵੱਲੋਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਖੁੱਲ੍ਹੇਗੀ, ਰਜਿੰਦਰ ਧਾਮੀ ਖੋਲ੍ਹਣਗੇ ਉੱਥੇ ਜਾ ਕੇ। ਤੇ ਹੁਣ ਦੇਖਣਾ ਇਹ ਹੈ ਕਿ ਕੀ ਬੰਦੀ ਸਿੰਘਾਂ ਦੀ ਰਿਹਾਈ ਦੁਬਾਰਾ ਉਹ ਕਹਿ ਰਹੇ ਅਸੀਂ ਗੱਲ ਉਠਾਵਾਂਗੇ। ਬਾਬਾ ਬਲਵੰਤ ਸਿੰਘ ਰਾਜੋਆਣਾ ਜੀ ਦੀ ਜਿਹਨੇ ਦੀ ਅਪੀਲ ਲੱਗੀ ਹੈ ਸੁਪਰੀਮ ਕੋਰਟ 'ਚ, ਤਾਂ ਅੱਜ ਧਾਮੀ ਨੇ ਇੱਕ ਵਿਸ਼ਵਾਸ ਦਿਵਾਇਆ ਕਿ ਪਹਿਲਾਂ ਦੀਆਂ ਸਰਕਾਰਾਂ ਨੇ ਜੋ ਕੀਤਾ ਉਹਨੂੰ ਛੱਡ ਦਿਓ, ਅਸੀਂ ਤੁਹਾਡੀ ਆਵਾਜ਼ ਦੁਬਾਰਾ ਉਠਾਵਾਂਗੇ। ਹੁਣ ਦੇਖਣਾ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਬੰਦੀ ਜਿਹੜੇ ਨੇ ਸਿੰਘ, ਉਹਨਾਂ ਦੀ ਜਿਹੜੀ ਆਵਾਜ਼ ਉਹ ਦੁਬਾਰਾ ਉਠੇਗੀ, ਕਦੋਂ ਉਠੇਗੀ? ਅਕਾਲ ਤਖਤ ਸਾਹਿਬ ਕਹਿ ਰਹੇ ਨੇ ਕਿ ਹੁਣ ਚਿੱਠੀ ਖੁੱਲ੍ਹੇਗੀ ਤਾਂ ਨਾਲ ਹੋਰ ਵੀ ਵਿਅਕਤੀ ਨਾਲ ਜੁੜਨਗੇ। ਪਰ ਹੁਣ ਦੇਖਣਾ ਇਹ ਹੈ ਕਿ ਕੀ ਭਾਰਤ ਦੀ ਸਰਕਾਰ, ਕੇਂਦਰ ਸਰਕਾਰ, ਸਿੱਧੇ ਤੌਰ ਤੇ ਕਹਾਂ ਤਾਂ ਉਹ ਮੋਦੀ ਸਰਕਾਰ ਕੀ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕੁਝ ਸੋਚੇਗੀ ਜਾਂ ਨਹੀਂ, ਜਾਂ ਨਾਦਰ ਸ਼ਾਹ ਫਰਮਾਨੀ ਵਰਗੇ ਜੰਮੂ ਕਸ਼ਮੀਰ 'ਚ ਐਦਾਂ ਹੀ ਬੰਦੇ ਮਾਰਦੇ ਰਹਿਣਗੇ, ਉਹਨਾਂ ਨੂੰ ਫੜਿਆ ਵੀ ਨਹੀਂ ਜਾਂਦਾ ਤੇ ਸਿਰਫ ਜਿਹੜੇ ਬੰਦੇ ਆਪਣੇ ਗੁਨਾਹ ਮੰਨ ਚੁੱਕੇ ਨੇ, ਆਪਣੀ ਸਜ਼ਾਵਾਂ ਕੱਟ ਚੁੱਕੇ ਨੇ 18-18 ਸਾਲ ਤੋਂ, ਉਹਨਾਂ ਨੂੰ ਪਰੋਲ ਵੀ ਨਹੀਂ ਦਿੱਤੀ ਜਾ ਰਹੀ। ਸੋ ਦੋਸਤੋ, ਇਹ ਤੁਹਾਨੂੰ ਕਿਵੇਂ ਲੱਗਿਆ ਅੱਜ ਦਾ ਮੁੱਦਾ? ਜਿਵੇਂ ਵੀ ਲੱਗਿਆ ਸਾਨੂੰ ਪਲੀਜ਼ ਕਮੈਂਟ ਤੇ ਲਾਈਕ ਜ਼ਰੂਰ ਕਰਨਾ, ਕਿਉਂਕਿ ਇਹ ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਰਿਲੇਟਡ ਹੈ ਇਹ ਮੁੱਦਾ। ਅਸੀਂ ਤੁਹਾਡੇ ਨਾਲ ਦੁਬਾਰਾ ਜੁੜਾਂਗੇ ਕੋਈ ਹੋਰ ਖਬਰ ਦੀ ਅਪਡੇਟ ਲੈ ਕੇ। ਉਦੋਂ ਤੱਕ ਤੁਸੀਂ ਦੇਖਦੇ ਰਹੋ aone punjabi TV। ਤੇ ਦੋਸਤੋ ਮੈਨੂੰ